ਬੰਦਾ ਸੁਪਨੇ ਤਾਂ ਬਹੁਤ ਦੇਖਦਾ ਹੁੰਦਾ, ਪਰ ਸੁਪਨੇ ਦੇਖਣ ਦੇ ਲਈ ਨਾ ਬਹੁਤ ਸਾਰੀ ਮਿਹਨਤ ਕਰਨੀ ਪੈਂਦੀ ਹੈ। ਸੁਪਨਾ ਦੇਖੋ ਦੇਖਿਆ ਸੀਗਾ ਇਸ ਪਰਿਵਾਰ ਨੇ, ਤਾਂ ਦੇਖੋ ਯਾਰ ਇੱਕ ਦਿਨ ਐਸੀ ਮਿਹਨਤ ਕੀਤੀ, ਪਰਿਵਾਰ ਦਾ ਸੁਪਨਾ ਵੀ ਪੂਰਾ ਹੋ ਗਿਆ ਯਾਰ। ਤਾਂ ਦੇਖੋ ਪਰਿਵਾਰ ਨੂੰ ਕਿੰਨੀ ਖੁਸ਼ੀ ਹੋਈ, ਤਾਂ ਵਾਰ ਰਕਾਈ ਦੀ ਰਸਮ ਵੀ ਹੋਈ, ਤਾਂ ਥਾਰ ਗੱਡੀ ਲਿਆਂਦੀ ਯਾਰ ਇਸ ਪਰਿਵਾਰ ਨੇ ਯਾਰ। ਹੌਸਲੇ ਦੇ ਨਾਲ ਨਾ ਸਾਰੇ ਸੁਪਨੇ ਪੂਰੇ ਹੋ ਜਾਂਦੇ ਨੇ ਯਾਰ, ਅਤੇ ਚਾਅ ਤਾਂ ਹੁੰਦਾ ਹੀ ਆ ਹਰੇਕ ਚੀਜ਼ ਦਾ ਯਾਰ। ਦੇਖੋ ਘਰ ਵਿੱਚ ਚੀਜ਼ ਆਈ ਆ ਅਤੇ ਪਰਿਵਾਰ ਨੂੰ ਦੇਖੋ ਕਿੰਨੀ ਖੁਸ਼ੀ ਹੈ ਯਾਰ। ਜਿਹੜੇ ਸ਼ੌਂਕ ਹੁੰਦੇ ਆ ਨਾ ਬੰਦੇ ਦੇ, ਉਸ ਬੰਦੇ ਨੂੰ ਹਿੰਮਤ ਵੀ ਹੋਣੀ ਚਾਹੀਦੀ ਆ ਵੀ ਸ਼ੌਂਕ ਪੂਰੇ ਕਰਨ ਦੀ, ਫਿਰ ਜਾ ਕੇ ਸ਼ੌਂਕ ਪੂਰੇ ਹੁੰਦੇ ਨੇਗੇ ਯਾਰ। ਸ਼ੌਂਕ ਕੋਈ ਵੀ ਹੋਵੇ, ਸ਼ੌਂਕ ਮਿਹਨਤ ਦੇ ਨਾਲ ਹੁੰਦੇ ਨੇ ਪੂਰੇ। ਇਸ ਪਰਿਵਾਰ ਨੇ ਮਿਹਨਤ ਕੀਤੀ ਤਾਂ ਦੇਖੋ ਪਰਮਾਤਮਾ ਨੇ ਵੀ ਸੁਪਨਾ ਪੂਰਾ ਕੀਤਾ ਯਾਰ। ਪਰਮਾਤਮਾ ਇੱਦਾਂ ਹਰੇਕ ਦਾ ਸੁਪਨਾ ਪੂਰਾ ਕਰੇ। ਅਤੇ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ ਦੱਸਿਓ ਜ਼ਰੂਰ ਕਮੈਂਟ ਕਰਕੇ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।